ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਤੇ ਵਲੌਗ ਆਪਣਾ ਥੋੜਾ ਜਿਹਾ ਲੇਟ ਹੋ ਗਿਆ ਐਤਕੀ, ਤੇ ਕੋਈ ਗੱਲ ਨਹੀਂ, ਹੁਣ ਮਿੱਤਰੋ ਵੱਧ ਤੋਂ ਵੱਧ ਕੰਟੀਨਿਊ ਰਵਾਂਗੇ ਜਿੰਨਾ ਹੋ ਸਕਿਆ। ਤੇ ਅੱਜ ਆਪਾਂ ਲੱਗੇ ਹੋਏ ਆ ਪਨੀਰੀ ਬੀਜਣ। ਤੁਹਾਨੂੰ ਇੱਕ ਮਿੰਟ ਮੈਂ ਦਿਖਾਨਾ। ਆ ਪਨੀਰੀ ਬਸ ਆਪਾਂ ਕਰ ਲਈ ਸੀਗੀ ਤਿਆਰ।
ਪੈਸਾ ਹੀ ਪੈਸਾ ਹੋਗਾ।
ਤੇ ਇਹ ਬੀਜ ਹੈਗਾ ਪੀ ਆਰ ਇੱਕ ਸੌ ਛੱਬੀ। ਪਿਛਲੀ ਵਾਰ ਵੀ ਆਪਾਂ ਇਹੀ ਬੀਜਿਆ ਸੀਗਾ, ਮੈਂ ਤੁਹਾਨੂੰ ਦੱਸਿਆ ਵੀ ਸੀ ਵਲੌਗ 'ਚ, ਤੇ ਐਤਕੀ ਵੀ ਆਪਾਂ ਇਹੀ ਬੀਜ ਰਹੇ ਹਾਂ। ਲੋ ਵੀ ਮੋਟਰ ਆਪਾਂ ਕਰਤੀ ਬੰਦ, ਤੇ ਬਸ ਹੁਣ ਛੱਟਾਂ ਮਾਰੀਏ ਤੇ ਪੱਚੀ ਛੱਬੀ ਦਿਨਾਂ ਤੱਕ ਮਿੱਤਰੋ ਤਿਆਰ ਹੋ ਜੂਗੀ। ਬਾਕੀ ਜਿਹੜਾ ਇਹ ਬੀਜ ਹੈ ਮਿੱਤਰੋ, ਇਹ ਦੂਜੇ ਬੀਜਾਂ ਨਾਲੋਂ ਉੱਗ ਵੀ ਥੋੜ੍ਹਾ ਜਿਹਾ ਛੇਤੀ ਜਾਂਦਾ ਵੀ, ਤੇ ਇਹ ਮਤਲਬ ਸਹੀ ਟਾਈਮ ਤੇ ਲੱਗ ਜਾਂਦਾ। ਅੱਜ ਜਿਵੇਂ ਹੋ ਗਈ ਤਰੀਕ, ਜਿਵੇਂ ਹੋ ਗਈ ਅਠਾਈ ਮਈ, ਮਤਲਬ ਅੱਜ ਇਹ ਅੱਜ ਦੇ ਦਿਨ ਆਪਾਂ ਬੀਜ ਲਾ ਦੇਣਾ। ਤੇ ਬਾਕੀ ਇਹਦਾ ਇੱਕ ਦੋ ਹੋਰ ਵੀ ਫਾਇਦੇ ਨੇ, ਜਿਵੇਂ ਇਹਦਾ ਫੂਸ ਵੀ ਘੱਟ ਹੁੰਦਾ, ਇਸ ਲਈ ਆਪਾਂ ਨੂੰ ਅੱਗ ਉੱਗ ਨਹੀਂ ਲਾਣੀ ਪੈਣੀ, ਤੇ ਆਪਾਂ ਵਿੱਚੇ ਮਤਲਬ ਕਰ ਦਾਂਗੇ ਇਹਨੂੰ, ਪਰਾਲੀ ਨੂੰ ਜਿਹੜੀ ਹੋਊਗੀ।
तू समझा? हाँ। नहीं, तू समझा नहीं।
ਉਹ ਵੀ ਮਿੱਤਰੋ ਆਪਾਂ ਪਨੀਰੀ ਬੀਜਤੀ ਸੀਗੀ, ਤੇ ਵਲੌਗ ਤਾਂ ਨਹੀਂ ਬਣ ਪਾਇਆ ਕਿਉਂਕਿ ਫੋਨ ਦੀ ਜਿਹੜੀ ਬੈਟਰੀ ਸੀਗੀ ਮਿੱਤਰੋ, ਉਹ ਉਹ ਨਾ ਥੋੜੀ ਜੀ ਘਟ ਗਈ ਸੀਗੀ, ਡਾਊਨ ਹੋ ਗਈ ਸੀ, ਇਸ ਕਰਕੇ ਫਿਰ ਬਣਿਆ ਨਹੀਂ। ਤੇ ਅੱਜ ਆਪਾਂ ਫਿਰ ਹੁਣ ਬਣਾ ਰਹੇ ਹਾਂ, ਤੇ ਉਧਰ ਫੋਟੋ ਸ਼ੂਟ ਚੱਲ ਰਿਹਾ ਮਾੜਾ ਮੋਟਾ। ਇਹ ਆਪਾਂ YouTube ਲਈ ਸ਼ਾਰਟਸ ਜੀਆਂ ਬਣਾ ਰਹੇ ਸੀਗੇ, ਉਹ ਤੁਹਾਨੂੰ ਸ਼ਾਰਟਸ ਤੇ ਦੇਖਣ ਨੂੰ ਮਿਲ ਜੂਗੀ। ਹੋਰ ਬਾਈ ਜੀ ਕੈਮ ਹੋ? ਕੀ ਹਾਲ ਚਾਲ ਨੇ? ਠੀਕ ਠਾਕ? ਤੇ ਬਸ ਹੁਣ ਦੋ ਰੀਲਾਂ ਬਣਾਈਆਂ, ਸ਼ਾਰਟਸ ਬਣਾਈਆਂ, ਤੇ ਹੁਣ ਉਹ ਵੀ ਦੇਖਿਓ ਤੁਸੀਂ ਜਾ ਕੇ।